ਜੈ ਹੋ ਬੱਚਾ, ਬਾਬੇ ਸੱਤ ਹਜ਼ਾਰ ਸੱਤ ਸੌ ਸੰਤਾਲੀ ਕਿਲੋਮੀਟਰ ਤੋਂ ਆਪਦੇ ਪੈਰਾਂ ਨਾਲ ਚੱਲ ਕੇ ਤੇਰੇ ਕੋਲੇ ਆਏ ਆ। ਕਰਦੇ ਸੇਵਾ, ਖੈਰ ਪਾ ਦੇ, ਖਾਲੀ ਨਾ ਮੋੜੀ। ਕਰ ਸੇਵਾ, ਮਿਲੂਗਾ ਮੇਵਾ।
ਉਹ ਬਹਿ ਜਾ ਬਾਬਾ, ਮੇਵਾ ਕੀ ਸਵਾਹ ਮਿਲਣਾ? ਸਾਡੇ ਘਰੇ ਤਾਂ ਅਜੇ ਮੇਵੇ ਵਾਲੀ ਨਹੀਂ ਆਈ, ਦੋ ਭਰਾ ਦੋਵੇਂ ਛੜੇ ਆਂਗੇ।
ਤੇਰੇ ਘਰੇ ਪੰਦਰਾਂ ਦਿਨਾਂ 'ਚ ਕੜਾਈਆਂ ਚੜਾ ਦਿਆਂ, ਵੰਗਾਂ ਦੀ ਛਣ ਛਣ ਕਰਾ ਦਿਆਂ, ਮੰਨੇ ਬਾਬਿਆਂ ਨੂੰ।
ਫੇਰ ਤਾਂ ਬਾਬਾ ਬਚਾ ਹੀ ਦੇਵੇਂ ਯਾਰ ਤੂੰ। ਇੱਕ ਬਾਬਾ ਗੱਲ ਹੋਰ ਆ ਯਾਰ, ਘਰੇ ਬਰਕਤ ਵੀ ਨਹੀਂ ਦਿੰਦੀ, ਜਿਹੜੇ ਕੰਮ ਨੂੰ ਮੈਂ ਹੱਥ ਪਾਉਣਾ ਉਹੀ ਕੰਮ ਮਿੱਟੀ ਹੋ ਜਾਂਦਾ।
ਓਏ ਮੈਂ ਆ ਬਾਬਾ ਖੁੰਡਿਆਂ ਵਾਲਾ ਪੁੱਤਰਾ, ਘਬਰਾ ਨਾ, ਇਹੋ ਜਿਹਾ ਪਾ ਕਰੂੰਗਾ ਚੀਖਾਂ ਮੇਲ।
ਬਾਬਾ ਯਾਰ ਪੈਸੇ ਹੀ ਬਹੁਤ ਮੰਗੇਗਾ ਤੂੰ ਤਾਂ।
ਉਹ ਪੁੱਤਰਾ, ਮੈਨੂੰ ਤੂੰ ਬੰਦਾ ਮੰਨਦਾ ਸੱਚਾ ਲੱਗਦਾ ਹੈ। ਜੋ ਤੇਰੀ ਤਿਲ ਫੁੱਲ ਭੇਟਾ ਹੋਈ ਮੈਨੂੰ ਦੇ ਦੀ, ਮੰਗ ਕੇ ਨਹੀਂ ਬਾਬੇ ਤੇਥੋਂ ਕੁਛ ਲੈਂਦੇ।
ਕਰਦੇ ਫਿਰ ਬਾਬਾ, ਪਾ ਕੀ ਆ ਯਾਰ।
ਜਿਹੜਾ ਇਹ ਉਪਾਅ ਇਹ ਖੁੱਲੇ ਅਸਮਾਨ ਥੱਲੇ ਨਹੀਂ ਹੋਣਾ ਪੁੱਤਰਾ, ਇਹ ਛੱਤ ਦੇ ਥੱਲੇ ਹੋਣਾ ਹੈ।
ਚਲ ਅੰਦਰ ਚੱਲਦੇ ਆ ਫਿਰ ਬਾਬਾ, ਆ ਜਾ। ਖੜ ਬਾਬਾ, ਮੈਂ ਮੰਜਾ ਲੈ ਆਵਾਂ।
ਉਹ ਨਹੀਂ ਪੁੱਤਰਾ, ਇਹ ਧਰਤੀ ਦੀ ਗੋਦ 'ਚ ਪੈ ਕੇ ਹੀ ਉਪਾਅ ਹੁੰਦਾ ਹੁੰਦਾ। ਤੂੰ ਐਂ ਕਰ, ਇੱਕ ਸੀਸਾ, ਇੱਕ ਦਾਤੀ ਤੇ ਇੱਕ ਇੱਟ ਲਿਆ ਤੇ ਬਾਕੀ ਸਾਰਾ ਪਰਿਵਾਰ ਇਕੱਠਾ ਕਰ ਲਿਆ ਉਹਦਾ, ਇੱਥੇ ਲਿਆ, ਬਹਿ ਕੇ ਕਰਾਂਗੇ।
ਉਹ ਸਾਰੇ ਪਰਿਵਾਰ ਨੂੰ ਬਾਬਾ, ਪੰਦਰਾਂ ਜੀ ਆ, ਦੋ ਦਾ ਟੋਟਰੂਆ ਸੀ ਹੇਠ ਉਤੋਂ।
ਬਸ ਜਿੰਨੇ ਹੈਗੇ ਆ ਬੁਲਾ ਲਾ ਬੱਚਾ।
ਠੀਕ ਆ।
ਬਾਈ, ਬਾਬਾ ਸੱਚੀ ਸਾਕ ਕਰੂਗਾ ਆਪਾਂ ਨੂੰ?
ਉਹ ਕਮਲਿਆ ਬੰਦਿਆ, ਸਾਕ ਨਹੀਂ ਕਰੂਗਾ, ਇਲਾਜ ਕਰੂਗਾ। ਜਿਹੜੇ ਸੰਯੋਗ ਬੰਨੇ ਆ ਉਹ ਖੋਲੂਗਾ।
ਅੱਛਾ।
ਲਿਆ ਬੱਚਾ, ਇੱਕ ਜਣਾ ਇੱਧਰ ਬਹਿ ਜਾਓ, ਇੱਕ ਜਣਾ ਇੱਧਰ ਬਹਿ ਜਾਓ। ਬਾਬਾ ਪੈਰਾਂ ਦੇ ਨਹੁੰਆਂ ਤੋਂ ਲੈ ਕੇ ਸਿਰ ਦੇ ਵਾਰਾਂ ਤੱਕ ਸਾਰੇ ਰੋਗ ਜਾਣਦਾ ਹੈ। ਹੂੰ ਫੋਟੋ ਵੇਖ, ਹੂੰ ਫੋਟੋ ਵੇਖ ਪੁੱਤਰਾ। ਹੂੰ ਹੂੰ ਹੂੰ।
ਬਾਬਾ, ਸਾਨੂੰ ਕਿਸੇ ਨੇ ਸ਼ੱਕ ਪਾਇਆ ਵੀ ਸਾਡੇ ਘਰੇ ਘੋਰੀ ਦਾ ਪਹਿਰਾ ਲੱਗਦਾ।
ਬਾਬੇ ਆ ਗਏ ਪੁੱਤਰਾ, ਸਾਰੇ ਚੱਕ ਦਿਆਂਗੇ।
ਉਹਦਾ ਵੀ ਇਲਾਜ ਕਰ ਹੀ ਦਿਓ ਹੁਣ।
ਕਰ ਦਿਆਂਗੇ, ਕਰ ਦਿਆਂਗੇ। ਹੂੰ।
ਉਹ ਸਾਡੇ ਵਾਲਾ ਆਪਣੇ ਘਰੇ ਤਾਂ ਤਗੜੀ ਚੀਜ਼ ਦਾ ਹੀ ਸਾਇਆ ਲੱਗਦਾ, ਜਿਹਨੇ ਬਾਬਾ ਹੀ ਮੂਧਾ ਕਰਤਾ। ਪਾ ਬਾਬੇ ਨੂੰ ਹੱਥ। ਉਹ ਪਾਣੀ। ਉਹ ਬਾਬਾ, ਤੂੰ ਤਾਂ ਸਾਡਾ ਇਲਾਜ ਕਰਨਾ ਸੀ, ਆਪ ਹੀ ਡਿੱਗ ਪਿਆ।
ਉਹ ਪੁੱਤਰਾ, ਸੋਡੇ ਘਰੇ ਕਿਸੇ ਘੋਰੀ ਦਾ ਪਹਿਰਾ ਨਹੀਂ। ਘੋਰੀ ਤਾਂ ਤੂੰ ਘਰੇ ਆ ਰੱਖੀ ਬੈਠਾ ਹੈ। ਜਦੋਂ ਕੋਈ ਵੀ ਤੁਹਾਡੇ ਘਰੇ ਬਰਕਤ ਆਉਂਦੀ ਆ, ਇਹ ਪੱਦ ਮਾਰ ਕੇ ਉਹਦੀ ਸਵਾਹ ਬਣਾ ਦਿੰਦਾ ਹੈ। ਤੁਹਾਨੂੰ ਕਿਸੇ ਚੇਲੇ ਚਾਪਟੇ ਕੋਲੇ ਜਾਣ ਦੀ ਲੋੜ ਨਹੀਂ। ਇਹਦੇ ਖਾਣ ਪੀਣ ਤੇ ਕੰਟਰੋਲ ਕਰ। ਇਹਦੇ ਗੈਸ ਗੋਲੀ ਨੇ ਤਾਂ ਬਾਬਾ ਹੀ ਰਗੜਤਾ ਸੀ।